ਅੱਜ ਕੱਲ੍ਹ ਅਕਸਰ ਜਦੋਂ ਵੀ ਖੇਤ ਵਾਹੁੰਦੇ ਹਾਂ, ਹੁਣ ਜਿੱਦਾਂ ਜੂਨ ਮਹੀਨਾ ਚੱਲ ਰਿਹਾ, ਕੱਦੂਆਂ ਦੇ ਦਿਨ ਚੱਲ ਰਹੇ ਨੇ ਤੇ ਵਾਹਣਾਂ ਦੇ ਵਿੱਚ ਅਕਸਰ ਆਹ ਟਟੀਰੀਆਂ ਨੇ ਆਂਡੇ ਦਿੱਤੇ ਹੁੰਦੇ ਨੇ। ਜਿਵੇਂ ਦੇਖੋ ਤੁਸੀਂ ਵੀਡੀਓ ਦੇ ਵਿੱਚ ਕਿਵੇਂ ਉਹ ਆਪਣੇ ਆਂਡਿਆਂ ਦੇ ਉੱਤੇ ਬੈਠੀ ਹੈ। ਤੇ ਹਰਇਕ ਜੀਵ🦆ਜੰਤੂ ਨੂੰ ਆਪਣੇ ਬੱਚੇ ਪਿਆਰੇ ਹੁੰਦੇ ਨੇ, ਜਿੱਦਾਂ ਇਨਸਾਨ ਨੂੰ ਆਪਣੇ ਬੱਚੇ ਪਿਆਰੇ ਹੁੰਦੇ ਨੇ, ਇੱਦਾਂ ਹੀ ਚਾਹੇ ਉਹ ਜੀਵ ਜੰਤੂ ਹੈ, ਚਾਹੇ ਜਾਨਵਰ ਹੈ, ਪੰਛੀ ਹੈ, ਜੋ ਵੀ ਹੈ, ਹਰ ਇੱਕ ਨੂੰ ਬੱਚੇ ਆਪਣੇ ਪਿਆਰੇ ਹੁੰਦੇ ਨੇ। ਹੁਣ ਦੇਖੋ ਕਿੰਨੀ ਆਸ ਦੇ ਨਾਲ ਬੈਠੀ ਹੈ ਆਪਣੇ ਆਂਡਿਆਂ ਦੇ ਉੱਤੇ, ਕਿੰਨੀ ਸਿਖਰ ਦੁਪਹਿਰ ਲੱਗੀ ਹੁੰਦੀ ਹੈ, ਕਿੰਨਾ ਟੈਂਪਰੇਚਰ ਹੁੰਦਾ ਗਰਮੀ ਦੇ ਵਿੱਚ, ਤੇ ਉਹ ਆਪਣੇ ਆਂਡਿਆਂ 'ਤੇ ਬੈਠੀ ਹੈ। ਤੇ ਹਰ ਇੱਕ ਕਿਸਾਨ ਦਾ ਦਿਲ ਇੰਨਾ ਰਹਿਮ ਦਿਲ ਹੈ ਕਿ ਹਰ ਇੱਕ ਕਿਸਾਨ, ਹੁਣ ਆਪਾਂ ਵੀਡੀਓ ਵੀ ਦੇਖਦੇ ਹਾਂ, ਤੇ ਉਹ ਉਨੀ ਜਗ੍ਹਾ ਛੱਡ ਦਿੰਦਾ ਜਿੰਨੇ ਥਾਂ ਦੇ ਵਿੱਚ ਉਹਨੇ ਆਂਡੇ ਦਿੱਤੇ ਹੁੰਦੇ ਨੇ। ਤੇ ਪੰਜਾਬੀਆਂ ਦਾ ਦਿਲ ਹੀ ਰਹਿਮ ਦਿਲ ਹੈ ਵੀ ਉਹ ਕਿਸੇ ਦਾ ਨੁਕਸਾਨ ਨਹੀਂ ਕਰਦੇ ਹੈਗੇ। ਹੁਣ ਆਹ ਅਕਸਰ ਦੇਖਦੇ ਹਾਂ ਨਾ, ਜਿੱਦਾਂ ਡਿਸਕਵਰੀ ਦੇ ਵਿੱਚ ਦੇਖਦੇ ਹਾਂ, ਤੇ ਉਹ ਮਤਲਬ ਕਿ ਜਿਉਂਦੇ ਜੀਵ ਜੰਤੂ ਖਾ ਜਾਂਦੇ ਆ, ਜਿੱਦਾਂ ਆਂਡਿਆਂ ਦੇ ਵਿੱਚ ਬੱਚੇ ਵੀ ਹੁੰਦੇ, ਉਹ ਵੀ ਖਾ ਜਾਂਦੇ ਆ। ਦੇਖ ਕੇ ਕਿੱਦਾਂ ਫੀਲ ਹੁੰਦਾ, ਮਤਲਬ ਕਿ ਜਿਉਂਦੇ ਜੀਵ ਜੰਤੂ ਉਹ ਖਾ ਜਾਂਦੇ ਡਿਸਕਵਰੀ ਦੇ ਵਿੱਚ। ਪਰ ਇੱਕ ਪੰਜਾਬੀ ਦਾ ਦਿਲ ਇੱਦਾਂ ਦਾ, ਰਹਿਮ ਦਿਲ, ਕਿ ਜਿਵੇਂ ਹੁਣ ਆਹ ਟਟੀਰੀ ਦੇ ਆਂਡੇ ਨੇ, ਉਹਨੇ ਕਿਸਾਨ ਨੇ ਇੰਨੀ ਜਗ੍ਹਾ ਛੱਡ ਦਿੱਤੀ ਹੈ। ਹੁਣ ਇਸ ਖੇਤ ਵਿੱਚ ਬਾਸਮਤੀ ਲਗਾਵਾਂਗੇ, ਜਿੰਨੇ ਚਿਰ ਨੂੰ ਬਾਸਮਤੀ ਲੱਗਣੀ ਹੈ ਹਜੇ 20-25 ਦਿਨਾਂ ਨੂੰ, ਮਹੀਨੇ ਨੂੰ ਲਾ ਲਓ, ਤੇ ਓਨੇ ਚਿਰ ਨੂੰ ਇਹਨੇ ਆਂਡਿਆਂ ਦੇ ਵਿੱਚੋਂ ਬੱਚੇ ਕੱਢ ਲੈਣੇ ਨੇ। ਸੋ ਪੰਜਾਬੀਆਂ ਦਾ ਦਿਲ ਬਹੁਤ ਰਹਿਮ ਦਿਲ ਹੁੰਦਾ ਸਾਰੇ ਪੰਜਾਬੀਆਂ ਦਾ।